ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ, ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਇੱਥੇ ਤਸੱਲੀ ਕਰਕੇ ਖੜੋ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਭਾਈ ਡਿਪਟੀ ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੇ ਭਾਜੀ।
ਠੀਕ ਹੈ।
ਹਾਂਜੀ ਭਾਜੀ।
ਅੱਜ ਹੈਗੀਆਂ ਆਪਣੇ ਕੋਲ ਦੋ ਹੀ ਆ ਹਨਾ?
ਦੋ ਭਾਜੀ, ਦੋ ਆ।
ਠੀਕ ਹੈ।
ਵਪਾਰੀ ਇਹਨਾਂ ਦੇ ਭਾਜੀ ਤੁਹਾਨੂੰ ਪਤਾ ਵਾਧੇ ਘਾਟੇ ਹੁੰਦੇ ਰਹਿੰਦੇ ਆ, ਤੇ ਜਦੋਂ ਭਾਜੀ ਚਲੋ ਇਹ ਸੰਸਾਰ ਹੈ ਭਾਈ, ਚੱਲਦਾ ਰਹਿੰਦਾ ਕੰਮ ਨਾ।
ਹਾਂਜੀ ਹਾਂਜੀ
ਹੁਣ ਭਾਜੀ ਉਦੋਂ ਗਾਂ ਪਾ ਵੀਡੀਓ ਤੇ ਪਾਈ, ਉਹ ਵੇਖ ਵੀ ਗਈ ਗਾਂ, ਮੈਂ ਤੇਤੀ ਹਜ਼ਾਰ ਮੁੱਲ ਪਾਇਆ ਤੇ ਵੀਰ ਭਰਾ ਬੜੇ ਵਧੀਆ ਸੀ, ਅਜੇ ਪੰਜ ਹਜ਼ਾਰ ਰੁਪਈਆ ਦੇ ਸਾਈ ਮੇਰੇ ਕੋਲ ਆ।
ਹਾਂਜੀ ਹਾਂਜੀ ਹਾਂਜੀ। ਅੱਛਾ।
ਮੈਨੂੰ ਗਾਈ ਲੈਣ ਗਏ ਅਗਲੇ, ਮਤਲਬ ਤੇਈ ਤਿੰਨ ਤਰੀਕ ਨੂੰ ਵੀਡੀਓ ਪਾਈ, ਕਹਿੰਦੇ ਚਾਰ ਤਰੀਕ ਨੂੰ ਅਸੀਂ ਅਗਲੇ ਦਿਨ ਗਾਂ ਲੈ ਜਾਂਗੇ।
ਹਾਂਜੀ
ਗਾਂ ਦੀ ਭਾਜੀ ਰਾਤ ਵੱਛੀ ਮਰ ਗਈ ਆ, ਤੇ ਭਾਜੀ ਆਪਾਂ ਉਹਨਾਂ ਨੂੰ ਕਿਹਾ ਵੱਛੀ ਮਰ ਗਈ ਗਾਂ ਦੀ, ਤੇ ਕਹਿੰਦੇ ਚੱਲ ਵੱਛੀ ਮਰ ਗਈ, ਤੁਸੀਂ ਸਾਨੂੰ ਹੋਰ ਕੋਈ ਵੱਛੀ ਵਾਲੀ ਗਾਂ ਸੀ, ਮਤਲਬ ਵੱਛੀ ਵਾਲੀ ਲੈਣੀ ਹੈ ਤੇ ਹੋਰ ਕੋਈ ਲਿਆ ਦਿਓ।
ਹਾਂਜੀ। ਅੱਛਾ। ਹੂੰ ਹੂੰ।
ਮੈਂ ਕਿਹਾ ਭਾਜੀ ਕੋਈ ਗੱਲ ਨਹੀਂ, ਪੈਸੇ ਪਾਉਣੇ ਤੇ ਪਾ ਲਓ।
ਅੱਛਾ।
ਕਹਿੰਦੇ ਨਹੀਂ ਨਹੀਂ, ਪੈਸੇ ਨਹੀਂ ਅਸੀਂ ਪਾਉਣੇ, ਵੱਛੀ ਮਰ ਗਈ ਤੇ ਕੋਈ ਨਹੀਂ, ਗਾਂ ਸਾਨੂੰ ਹੋਰ ਲੈ ਦਿਓ, ਤੇ ਗਾਂ ਤੇਰੇ ਕੋਲ ਹੀ ਲੈਣੀ ਆ।
ਠੀਕ ਹੈ।
ਪਤਾ ਗੱਲ ਭਾਜੀ, ਵਪਾਰੀ ਨਾਲ ਤੁਹਾਨੂੰ ਪਤਾ ਵਾਧੇ ਘਾਟੇ ਹੋ ਹੀ ਜਾਂਦੇ ਆ।
ਠੀਕ ਹੈ। ਹਾਂਜੀ ਹਾਂਜੀ
ਹੁਣ ਭਾਜੀ ਚਲੋ ਉਧਰ ਗਾਂ ਦਾ ਬਹੁਤ ਜ਼ਿਆਦਾ ਸਾਨੂੰ ਫੋਨ ਆਇਆ।
ਹਾਂਜੀ।
ਹਾਂ, ਗਾਂ ਦਾ ਕੋਈ ਸ਼ੱਕ ਨਹੀਂ, ਕੋਈ ਮੈਂ ਕਿਤੇ ਚਵਾ ਦਾ ਗਲਤ ਨਹੀਂ ਆ, ਗਾਂ ਤੋਂ ਕਿਲੋ ਤੋਂ ਵੱਧ ਹੀ ਆ, ਘੱਟ ਨਹੀਂ ਹੈ ਗਾਂ।
ਠੀਕ ਆ।
ਜਿਹੜੀ ਗੱਲ ਭਾਈ ਸੱਚ ਬੋਲ ਕੇ ਦੇਈਦੀ ਆ।
ਆ ਪਰਸੋਂ ਪਾਈ ਸੀ ਇਸ ਇਹੀ ਗਾਂ, ਉਹਦੇ ਨਾਲ ਵੱਛੀ ਬੜੀ ਖੂਬਸੂਰਤ ਸੀ ਇਹਦੇ ਮਗਰ, ਬੜੀ ਸੋਹਣੀ ਵੱਛੀ।
ਹਾਂ, ਪਰਸੋਂ ਭਾਜੀ, ਪਰਸੋਂ ਗਾਂ ਪਾਈ, ਵੱਛੀ ਭਾਜੀ ਨਜ਼ਰ ਲੱਗ ਗਈ ਮੈਂ ਵੱਛੀ ਨੂੰ ਤੇ ਮੈਂ ਨਾ ਭਾਜੀ ਕਿਤੇ ਫੋਨ ਆਇਆ ਵੈੜ ਦਾ ਵੀ ਕਿਤੇ।
ਅੱਛਾ, ਨਜ਼ਰ ਹੀ ਲੱਗ ਗਈ ਉਹਨੂੰ। ਸੋਹਣੀ ਬੜੀ ਸੀ ਵੱਛੀ ਇਹਦੇ ਮਗਰ ਜਿਹੜੀ, ਚੰਗੇ ਟੀਕੇ ਦੀ ਵੱਛੀ ਸੀ।
ਹਾਂ, ਵੱਛੀ ਵੀ ਬੜੀ ਸੋਹਣੀ ਭਾਜੀ। ਹਾਂ, ਥਣ ਬਹਾਨਾ ਭਾਜੀ ਬਹੁਤ ਸੋਹਣਾ।
ਮੌਸਮ ਵੀ ਹੁਣ ਥੋੜਾ ਇੱਕਦਮ ਜਿਹੜਾ ਬਦਲਣ ਦਿਆ ਵਾ, ਉਹਦੇ ਕਰਕੇ ਵੀ ਕਈ ਵਾਰੀ ਬੱਚੇ ਉੱਪਰ ਥੱਲੇ ਹੋ ਜਾਂਦੇ।
ਪਤਾ ਨਹੀਂ ਭਾਜੀ ਉੱਠੀ ਨਹੀਂ ਰਾਤ, ਮਤਲਬ ਉੱਠੀ ਨਹੀਂ, ਪਤਾ ਨਹੀਂ ਕੀ ਹੋਇਆ ਇਹਨੂੰ। ਮਾੜੀ ਧਾਰਾਂ ਮਰਾ ਦੀ ਬੈਠਦੀਆਂ।
ਅੱਛਾ, ਦਿਖਾ ਦਿਓ।
ਹਾਂਜੀ, ਮੜੀਆਂ ਵਿਖਾ ਦਈਏ
ਬਾਕੀ ਭਾਵੇਂ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ। ਹਾਂ, ਦੇਖ ਸਕਦੇ ਹੋ ਉਸੇ ਵੇਲੇ ਦੇ ਪਈ ਪਸਮ, ਤੇ ਬਾਕੀ ਆ ਹਵਾਨਾ ਵੀ ਦੇਖ ਸਕਦੇ ਜੀ।
ਭਾਜੀ ਗਾਵਾਂ ਦਾ ਇਹੋ ਸੋਖ ਜੇ, ਮੈਂ ਕਹਿੰਦਾ ਭਾਜੀ ਗਾਵਾਂ ਦਾ ਭਾਜੀ ਇਹੋ ਸੋਖ ਜੇ, ਬਾਲਟੀ ਖੜੋ।
ਹਾਂਜੀ ਹਾਂਜੀ ਹਾਂਜੀ
ਅਜੇ ਵੇਖ ਲਓ ਪਸਮੀ ਨਹੀਂ, ਵੇਖੋ ਥਣ ਕੱਢਦੀ ਬੈਠ, ਅਜੇ ਪਸਮੀ ਨਹੀਂ।
ਹਾਂਜੀ।
ਹੱਥ ਚੁੱਕ, ਲੱਤ ਚੁੱਕ
ਇਹ ਪਸਮ ਨਹੀਂ ਆ। ਹਾਂ, ਦੇਖ ਸਕਦੇ, ਦਿਖਾ ਦੇ ਫਿਰ ਜੀ ਚਵਾ ਫਿਰ।
ਭਾਜੀ। ਪਹਿਲਣ ਵੇਖ ਲਓ, ਐਡਾ ਥਣ ਹੀ ਨਹੀਂ ਕੱਢਦੀ ਬੈਠ, ਗੁਲਾਬੀ ਥਣ ਆ, ਦੁੱਧ ਵੀ ਬੈਠ ਤੇਰਾਂ ਚੌਦਾਂ ਕਿਲੋ ਹੀ ਪਾ ਜੂਗੀ।
ਹਾਂਜੀ।
ਦੇਖੋ ਚਵਾ ਬੈਠ ਦਾ ਪੋਲੀ ਰੂੰ ਵਰਗੀ।
ਤੇ ਦੂਸਰੇ ਦੋ ਥਣਾਂ ਦਾ ਵੀ ਚਵਾ ਦਿਖਾ ਦੇ।
ਠੀਕ ਹੈ ਜੀ, ਖੋਲੋ ਫਿਰ ਤੋਰ ਦਈਏ। ਆ ਥਾਣੇ ਦੇ ਦੇਖ ਸਕਦੇ ਜੀ।
ਇੱਕੋ ਜਿਹੇ ਭਾਜੀ ਚਾਰੇ ਥਣ ਜੀ ਵੇਖ ਲਓ।
ਤੇ ਉਤਰ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਕੋ ਬਾਰਾਂ ਕਿਲੋ ਨਾ, ਮੇਰੇ ਘਰੋਂ ਮੇਰੇ ਘਰ ਦੀ ਗਰੰਟੀ ਜੇ ਬਾਰਾਂ ਲੀਟਰ ਦੀ।
ਅੱਛਾ। ਅੱਛਾ।
ਮੇਰੇ ਘਰ ਭਾਵੇਂ ਭਾਜੀ ਕੋਈ ਤਿੰਨ ਡੰਗ ਚੋਲੇ, ਤੇ ਹੁਣੇ ਭਾਜੀ ਤੁਸੀਂ ਵੀਡੀਓ ਪਾ ਕੇ ਤੁਹਾਡੇ ਸਾਹਮਣੇ ਚੱਲ ਜਾਣਾ।
ਠੀਕ ਆ।
ਤੇ ਆਹ ਟਾਈਮ ਵਿਖਾ ਦਿਓ ਵੀਰਾਂ ਨੂੰ, ਸੱਤ ਵੱਜ ਕੇ ਤੇਤੀ ਮਿੰਟ ਹੋ ਗਏ ਆ, ਸਾਢੇ ਸੱਤ ਭਾਜੀ ਹੋ ਗਏ ਆ, ਤੇ ਆਪਾਂ ਚੋ ਦੇਣੀ ਜੇ ਹੁਣੇ।
ਹਾਂਜੀ। ਸਾਢੇ ਸੱਤ ਦਾ ਟਾਈਮ ਸਵੇਰ ਦਾ। ਹੁਣ ਚਵਾਈ ਅਜੇ ਹੋਣ ਵਾਲੀ ਦੋਵਾਂ ਡੰਗਰਾਂ ਦੀ।
ਚਵਾਈ ਭਾਜੀ ਕਰ ਦੇਣੀ ਸਾਰੀ ਵੈੜ ਦੀ ਇਸੇ ਟਾਈਮ ਨਾਲ, ਕੋਈ ਵੀਡੀਓ ਕਾਲ ਤੇ ਚਵਾਲੇ ਤੇ ਤੜਕੇ ਆਪਣੀ ਆ ਗਏ ਚੋਲੇ ਭਾਜੀ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਇਹਨੂੰ ਭਾਜੀ ਅੱਜ ਪੰਦਰਾਂ ਪੰਦਰਾਂ ਸੋਲਾਂ ਦਿਨ ਹੋ ਗਏ ਹੋਣਗੇ।
ਪੰਦਰਾਂ ਸੋਲਾਂ ਦਿਨ ਸੂਈ ਨੂੰ ਹੋ ਗਏ।
ਹਾਂਜੀ, ਤੁਹਾਡੇ ਸਾਹਮਣੇ ਭਾਜੀ।
ਬਾਕੀ ਪਰਸੋਂ ਬੱਚਾ ਹੈਗਾ ਸੀ ਇਹਦਾ, ਕੋਈ ਵੀਡੀਓ ਵੇਖ ਲੈ ਸਾਰੀ।
ਹਾਂ, ਬੱਚੀ ਭਾਜੀ ਤਾਜੀ। ਬਹੁਤ ਜ਼ਿਆਦਾ ਭਾਜੀ ਵੈੜ ਦਾ ਫੋਨ ਆਇਆ ਸੀ, ਚਲੋ ਵੀਰਾਂ ਨੇ ਹੁਣ ਸਾਈ ਪਾਈ ਤੇ ਆਪਾਂ ਵੇਚ ਥੋੜਾ ਸਕਦੇ।
ਕਈ ਵਾਰੀ ਕਈ ਚੀਜ਼ਾਂ ਉੱਪਰ ਥੱਲੇ ਹੋ ਜਾਂਦੀਆਂ ਵਾ।
ਹੋ ਜਾਂਦੀਆਂ ਭਾਜੀ ਵਾਧੇ ਘਾਟੇ ਭਾਜੀ, ਕੀ ਕਰੀਏ ਹੁਣ।
ਤੇ ਇਹਦਾ ਫਿਰ ਮੁੱਲ?
ਇਹਦਾ ਭਾਜੀ ਉਦੋਂ ਤੇ ਮੁੱਲ ਤੁਹਾਡੇ ਸਾਹਮਣੇ ਤੇਤੀ ਆਖਿਆ ਸੀ, ਤੇਤੀ ਜਿਹੜਾ ਲੈਣਾ ਹੀ ਆ, ਤੇ ਪੰਜ ਸੌ ਆਂਦੇ ਸਾਨੂੰ ਛੱਡ ਦੇ, ਸਾਢੇ ਬੱਤੀ ਦੀ ਹੋਈ।
ਹਾਂਜੀ। ਹਾਂਜੀ। ਹਾਂਜੀ।
ਹੁਣ ਭਾਜੀ ਉਤਲੇ ਉਤਲੇ ਛੱਡ ਦਈਏ ਆਪਾਂ, ਸਾਢੇ ਬੱਤੀ ਦੀ ਕੀ ਦੇਣੀ ਆ, ਤੀਹ ਦੇ ਵਿੱਚੋਂ ਪੰਜ ਸੌ ਛੱਡ ਦਈਏ ਭਾਜੀ। ਹੁਣ ਕੋਈ ਭਾਜੀ ਦੁੱਖ ਹੀ ਨਹੀਂ ਹੈਗਾ ਵੈੜ ਦਾ, ਵੰਗਾ ਪਾਉਣਾ ਬਸ ਚੋਲੋ।
ਅੱਛਾ। ਨਹੀਂ, ਬਾਰਾਂ ਲੀਟਰ ਚਵਾ ਕੇ ਦੋਗੇ ਘਰੋਂ?
ਮੈਂ ਨਾ ਭਾਜੀ ਪੱਕਾ ਦੁੱਧ ਹੋਊਗਾ ਠੰਡਾ ਕਰਕੇ ਇਹਦੇ।
ਕਰ ਦੋਗੇ ਬਾਕੀ ਮੌਕੇ ਤੇ ਹੋਰ ਮਾਨਤਨ?
ਤੁਸੀਂ ਕਰਾ ਲਓ ਫਿਰ ਹੋਰ ਯਾਰ, ਛੱਡ ਦਈਏ ਭਾਈ ਤੀਹ ਚੋਂ ਅਠਾਈ ਦੀ ਭਾਜੀ, ਹਾਂ ਨਹੀਂ ਦੇ ਦਈਏ।
ਹਜ਼ਾਰ ਦੋ ਹਜ਼ਾਰ ਛੱਡ ਦਈਏ ਹੋਰ। ਕਿੰਨੇ ਦੀ? ਅੱਛਾ।
ਹਾਂਜੀ ਹਾਂਜੀ ਭਾਜੀ, ਪੰਜ ਸੌ ਰੁਪਈਆ ਛੋੜ ਵੀ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ।
ਸਾਢੇ ਸਤਾਈ ਦੀ ਵੱਛੀ ਭਾਜੀ ਦੇਣੀ। ਉਧਰ ਭਾਜੀ ਗਿਆਰਾਂ ਹਜ਼ਾਰ ਦੀਆਂ ਗਾਵਾਂ ਵੇੜੀਆਂ ਪਾਈਆਂ ਸੀ ਨਾ, ਤੇ ਚਲੋ ਵਧੀਆ ਰਿਹਾ ਭਾਜੀ, ਫੋਨ ਫਾਨ ਵੀਰਾਂ ਭਰਾਵਾਂ ਦੇ ਬੜੇ ਆਏ ਆ।
ਹਾਂਜੀ। ਉਹ ਵੇਖੀਆਂ ਫਾਰਮ ਵਾਲੀਆਂ ਗਾਵਾਂ ਉਦਣ ਵਾਲੀਆਂ।
ਵੇਖੀਆਂ ਭਾਜੀ, ਵੇਖੀਆਂ ਵੇਖੀਆਂ ਭਾਜੀ, ਛੋਟੇ ਵੀਰ ਵੀ ਹੁੰਦੇ ਵੇ ਜੀ।
ਠੀਕ ਜੀ। ਤੇ ਆ ਮੱਝ ਜੇ?
ਇਹ ਭਾਜੀ ਮੱਝ ਨੂੰ ਅੱਜ ਸੂਈ ਨੂੰ ਪੰਜਵਾਂ ਦਿਨ ਜੀ, ਪੰਜਵਾਂ ਲਾ ਲੇ ਕੋਈ ਛੇਵਾਂ ਲਾ ਲੇ, ਪ੍ਰੋਪਰ ਭਾਈ ਤਾਜ਼ਾ ਬੱਚਾ ਜੀ, ਨਾਲ ਹੀ ਕੱਟੀ ਦਾ।
ਅੱਛਾ। ਨਾੜੋ ਜਿਹੜਾ ਨਾਲ ਹੀ ਆ। ਠੀਕ ਹੈ।
ਭਾਜੀ ਮੱਝ ਕਿਸੇ ਦੇ ਘਰ ਜਾ ਕੇ ਮੰਨ ਲਓ ਮੈਲਾ ਨਾ ਮਾਰੇ, ਮੰਨ ਲਓ ਮੱਝ ਦੂਜਾ ਤੇ ਮੈਲਾ ਨਾ ਮਾਰੇ ਕਿਸੇ ਦੇ ਘਰ ਜਾ ਕੇ, ਜਾਂ ਬੌਲਾ ਬਣਾ ਕੇ ਕੋਈ ਇੱਥੋਂ ਭਾਵੇਂ ਖਾ ਕੇ ਪੀ ਕੇ ਲੈ ਜੇ, ਅੱਠ ਹੋ ਜੇ ਨੌ ਹੋ ਜੇ, ਭਾਵੇਂ ਕੋਈ ਦੁੱਧ ਲਾ ਲੇ ਭਾਵੇਂ ਕੋਈ ਬੌਲਾ ਲਾ ਲੇ।
ਹਾਂਜੀ। ਅੱਛਾ। ਅੱਛਾ। ਅੱਛਾ।
ਮੈਂ ਭਾਜੀ ਕਿਤੇ ਸੂਈ ਜੇ ਰਾਤ ਤੇ ਕੱਟੀ ਨਹੀਂ ਜੇ ਰਹੀ ਲੈਣ ਮੱਝ।
ਅੱਛਾ। ਕੱਟੀ ਭੁੱਲ ਗਈ ਆ ਜਿਹੜੀ ਕਹਿੰਦੇ।
ਹਾਂ, ਕੱਟੀ ਭੁੱਲ ਗਈ, ਰਾਤ ਕਿਤੇ ਸੂਈ ਆ ਤੇ ਜੇ ਸੂਏ ਭਾਜੀ ਮੱਝ ਸੂਈ ਜੇ।
ਅੱਛਾ। ਠੀਕ ਆ।
ਹਾਂਜੀ, ਇੱਧਰ ਦੇਖੋ ਭਾਜੀ, ਉਤਰਾ ਪਰੇ ਨਹੀਂ ਕਰਨੀ।
ਉਤਨਾ ਜਿਹੜਾ ਡਿੰਗਦੀ ਪੂਰਾ ਬੱਚੇ ਨੂੰ ਆਦੇ ਕੱਟੀ ਲੈ ਗਏ ਜਿਹੜੀ ਖੋਲ ਕੇ ਤੇ ਉਤਨਾ ਡਿੰਗਦੀ ਆ।
ਹਾਂ ਭਾਜੀ।
ਪਰ ਇਹ ਆ ਵੀ।
ਭਾਜੀ ਉਹਨਾਂ ਕੋਲ ਤੇ ਮੱਝ ਲੱਗੀ ਸੀ ਪਹਾੜੇ ਦੇ ਉੱਤੇ, ਪਹਾੜੇ ਦੇ ਉੱਤੇ ਲੱਗੀ ਸੀ।
ਅੱਛਾ।
ਜਦੋਂ ਤੁਹਾਨੂੰ ਪਤਾ ਪਹਾੜੇ ਦੇ ਡੰਗਰ ਲੱਗਾ ਹੋਵੇ ਤੇ ਆ ਕੇ ਭਾਜੀ ਉਖੜ ਜਾਂਦਾ ਡੰਗਰ।
ਹਾਂਜੀ ਹਾਂਜੀ।
ਰਾਤੀ ਭਾਜੀ ਸਾਡੇ ਕੋਲ ਮੰਨ ਲਓ।
ਹਾਂ ਦੇ ਸਕਦੇ ਬੱਚੇ ਤੇ ਨਹੀਂ ਮਿਲਦੀ।
ਹਾਂ ਭਾਜੀ ਇਸ ਤਰ੍ਹਾਂ ਕਰ,
ਬੱਚਾ ਪੈਣ ਨਹੀਂ ਦਿੰਦੀ ਥੱਲੇ, ਉਤਰਾ ਬੱਚੇ ਦਾ ਕਰਦੀ ਆ ਪਰ ਥੱਲੇ ਨਹੀਂ ਪੈਣ ਦਿੰਦੀ।
ਹਾਂਜੀ ਭਾਜੀ ਇਸ ਤਰ੍ਹਾਂ ਕਰਦੀ ਏ।
ਠੀਕ ਆ।
ਹਾਂਜੀ, ਲੈ ਇਸ ਤਰ੍ਹਾਂ ਭਾਜੀ ਕਰਦੀ ਜੇ। ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਜੇ, ਬੱਚਾ ਉਹ ਮਤਲਬ ਪਸਮਾ ਕੇ ਨਾ ਹੱਥ ਨਾਲ ਤੇ ਫਿਰ ਮਗਰੋਂ ਛੱਡ ਦਿੰਦੇ ਰਹੇ ਆ।
ਹਾਂਜੀ। ਹਾਂਜੀ। ਆ ਦੇ ਸਕਦੇ ਤੇਰਾ ਖਲੋ ਵੀ ਜਾਂਦੀ ਆ।
ਹਾਂ ਭਾਜੀ, ਮਗਰੋਂ ਬੱਚਾ ਛੱਡ ਦਿੰਦੇ ਰਹੇ ਵੈਸੇ ਤੇ, ਪਰ ਭਾਜੀ ਆਪਾਂ ਕਿਸੇ ਗੱਲ ਦਾ ਝੂਠ ਨਹੀਂ ਮਾਰਨਾ।
ਅੱਛਾ।
ਜਿਹੜਾ ਡੰਗਰ ਭਾਜੀ ਪਹਾੜੇ ਤੇ ਲੱਗਾ ਹੁੰਦਾ ਨਾ, ਕਿਸੇ ਵੇਲੇ ਜਾ ਕੇ ਟੀਕਾ ਵੀ ਲੈ ਲੈਂਦਾ।
ਹਾਂਜੀ। ਅੱਛਾ।
ਬਾਕੀ ਇਹ ਗੱਲ ਦੀ ਸਹੁੰ ਆ ਵੀ ਮੱਝ ਮੰਨ ਲਓ ਜਿੱਥੇ ਮਰਜ਼ੀ ਕੋਈ ਲੈ ਜੇ, ਮੱਝ ਮੈਲਾ ਕੇ ਨਾ ਕਿਸੇ ਦੇ ਘਰ ਜਾ ਕੇ ਜਾਂਦਿਆਂ ਮਾਰੇ ਤੇ ਫਿਰ ਗੱਲ ਕਰੇ।
ਇਹ ਆ ਵੀ ਜਾ ਕੇ ਪਹਾੜੇ ਤੇ ਵੀ ਮਿਲ ਸਕਦੀ ਹੈ ਤੇ ਟੀਕੇ ਤੇ ਵੀ ਮਿਲ ਸਕਦੀ ਹੈ।
ਇਸ ਤਰ੍ਹਾਂ ਭਾਜੀ ਟੀਕੇ ਤੇ ਵੀ ਮਿਲ ਸਕਦੀ, ਸਿੱਧੀਆਂ ਗੱਲਾਂ ਸਾਡੀਆਂ।
ਹਾਂਜੀ।
ਹਾਂ, ਤੋਰ ਕੇ ਮਰਜ਼ੀ ਵਿਖਾ ਦਿਓ।
ਤੋਰੋ ਫਿਰ ਇੱਕ ਵਾਰੀ ਨੂੰ।
ਖਾਣਾ ਵਾਣਾ ਭਾਜੀ ਬਹੁਤ ਟੌਪ ਦਾ ਮੱਝ ਦਾ।
ਬਾਕੀ ਉਸ ਤਰ੍ਹਾਂ ਥੱਲੇ ਚੰਗੀ ਹੈ।
ਮੈਂ ਨਾ ਭਾਜੀ ਵੀਰ ਉਹ ਦੁੱਧ ਬੜਾ ਇਹਦੀ ਮਾਂ ਨੇ ਵੀ ਦਿੱਤਾ ਹੈ। ਕਈ ਵੀਰ ਕਹਿੰਦੇ ਵਪਾਰੀ ਕਹਿੰਦਾ ਇਹਦੀ ਮਾਂ ਨੇ ਦੁੱਧ ਦਿੱਤਾ, ਵਪਾਰੀ ਨੇ ਭਾਜੀ ਕਿਹੜਾ ਵੇਖੀ ਹੁੰਦੀ।
ਹਾਂਜੀ। ਹਾਂਜੀ।
ਉਹ ਆਂਦੇ ਵੀ ਇਹਦੀ ਮਾਂ ਨੇ ਪੰਦਰਾਂ ਕਿਲੋ ਦੁੱਧ ਸਾਡੇ ਕੋਲ ਚਵਾਇਆ, ਘਰੇਲੂ ਜੇ ਭਾਜੀ ਬੰਦੇ ਸੀ। ਤੇ ਆਂਦੇ ਸੀ ਕਿ ਇੰਨਾ ਦੁੱਧ ਸਾਡੇ ਕੋਲ ਕਿੱਥੋਂ ਦੇਣਾ, ਪਰ ਭੁੱਖੀ ਭਾਣੀ ਆਂਦੇ ਸੀ ਚੌਦਾਂ ਪੰਦਰਾਂ ਕਿਲੋ ਦੀ ਮਾਂ ਨੇ ਦਸ ਗਿਆਰਾਂ ਕਿਲੋ ਭਾਜੀ ਇਹ ਵੀ ਦੁੱਧ ਪਿਛਲੇ ਸੂਏ ਦਿੰਦੀ ਰਹੀ ਆ।
ਅੱਛਾ।
ਹਾਂਜੀ ਹਾਂਜੀ ਭਾਜੀ, ਆਹ ਭਾਜੀ ਟੀਕਾ ਲੱਗਾ ਲਾਉਣ ਵੀਡੀਓ ਜੀ।
ਅੱਛਾ। ਅੱਛਾ।
ਹਾਂਜੀ, ਦੱਸੀ ਗੱਲ ਚੰਗੀ, ਹੁਣ ਟੀਕਾ ਲਾ ਕੇ ਤੇ ਬਾਲਟੀ ਥੱਲੇ ਰੱਖ ਕੇ ਚੋਣੀ ਆਪਾਂ ਵੀ।
ਅੱਛਾ।
ਹਾਂ, ਹੁਣ ਮਾੜੀਆਂ ਧਾਰਾਂ ਮਰਾ ਦਈਏ ਮੈਨੂੰ।
ਠੀਕ ਹੈ। ਬਾਕੀ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ, ਪਹਾੜਾ ਨਹੀਂ ਪਾਉਣਾ ਵੀਰ ਜੀ ਇਹਨਾਂ ਗਾੜੀ ਕੋਈ?
ਮੈਂ ਨਾ ਭਾਜੀ ਪਹਾੜਾ ਨਹੀਂ ਪਾਉਣਾ।
ਅੱਛਾ।
ਇਸ ਤਰ੍ਹਾਂ ਹੀ ਲੈ
ਆਹ ਦੇਖ ਸਕਦੇ ਜੀ।
ਭਾਜੀ, ਚਵਾ ਤੇ ਬੜਾ ਲੱਗਾ ਮੈਂ
ਅਗਲੇ ਥਣਾਂ ਦਾ ਵੀ ਚਵਾ ਦਿਖਾ ਦੇ ਵੀਰ ਜੀ। ਬਾਕੀ ਥੱਲੇ ਬਾਲਟੀ ਰੱਖ ਕੇ ਚੋਵੋ, ਕੋਈ ਗੱਲ ਨਹੀਂ ਹੈ। ਆਹ ਦੇਖ ਸਕਦੇ। ਬਾਕੀ ਗਾੜੀ ਕੋਈ ਪਹਾੜਾ ਨਹੀਂ ਹੈ, ਕੋਈ ਕੁਛ ਨਹੀਂ ਹੈ, ਇਸ ਤਰ੍ਹਾਂ ਹੀ ਖਲੋਤੀ ਹੈ ਜਿਹੜੀ ਗਾਲੀ ਦਈ ਹੈ ਕਰਨ। ਇੱਕ ਮਿੰਟ ਛੱਡੇ ਵੀਰ ਜੀ, ਥਣ ਵੀ ਤੇ ਚੰਗੀ ਤਰ੍ਹਾਂ ਦਿਖਾ ਦਈਏ।
ਭਾੜਾ ਭਾਜੀ, ਪਤਾ ਕਰ ਖਾਣ ਨਹੀਂ ਡਈ ਹੈ ਜੀ।
ਹਾਂਜੀ।
ਤੁਹਾਨੂੰ ਪਤਾ ਵੀ ਰਾਤੀ ਅਜੇ ਕੋਲ ਆਈ ਆ, ਡੰਗਰ ਦਿਹਾੜੀ ਡੰਗ ਹੇਜ ਕਰ ਦਿੰਦਾ। ਜਦੋਂ ਇਹ ਖਾਣ ਦਾ ਵੀ ਨਾ ਮੇਰਾ ਵੀ ਖਾਲ ਦੀ ਗੋਰੀ ਕੋਈ ਨਾਲ ਲੈ ਜੇ ਤਾਂ ਦਸ ਗਿਆਰਾਂ ਕਿਲੋ ਮਹੀਨੇ ਦੁੱਧ ਦੇਣਾ ਏ।
ਹਾਂਜੀ। ਹਾਂਜੀ।
ਹੁਣ ਭਾਜੀ ਆਪਾਂ ਅੱਠ ਲੀਟਰ ਦੁੱਧ ਹੋਵੇ, ਸਾਢੇ ਸੱਤ ਅੱਠ ਲੀਟਰ ਜਿਹੜਾ ਬੌਲਾ ਹੀ ਕੋਈ ਭਾਵੇਂ ਬਣਾ ਕੇ ਲੈ ਜੇ ਆਪਦੇ ਕੋਲ।
ਅੱਛਾ। ਤੇ ਮੁੱਲ ਇਹਦਾ ਫਿਰ?
ਥਣ ਬਹਾਨਾ ਬਹੁਤ ਸਾਫ ਆ ਮਹੀਂ ਦਾ। ਸਿਰਫ ਭਾਜੀ ਬੱਚਾ ਕਿਸੇ ਕੋਲ ਜਾ ਕੇ ਮੰਨ ਮਰ ਵੀ ਜਾਂਦੇ ਹੀ ਆ, ਫੇਰ ਵੀ ਮਹੀਆਂ ਪਹਾੜੇ ਤੇ ਆ ਜਾਂਦੀਆਂ।
ਹਾਂਜੀ।
ਸਾਨੂੰ ਭਾਜੀ ਹੁੰਦਾ ਵੀ ਹਜ਼ਾਰ ਦੋ ਹਜ਼ਾਰ ਕਮਾਈਏ ਤੇ ਗਾਂਹ ਕੱਢੀਏ।
ਕਿੰਨੇ ਦੀ ਦੇ ਦਈਏ ਇਹ ਵਾਲੀ?
ਇਹ ਭਾਜੀ ਜੇ ਤੇ ਹੁੰਦੀ ਮੰਨ ਲਓ ਸਹੀ ਸਲਾਮਤ ਬੱਚੇ ਦੇ ਪੂਰੀ ਟਿਕੀ, ਫਿਰ ਭਾਵੇਂ ਪਚਾਸੀ ਮੰਗ ਲੈਂਦੇ, ਕਿਉਂਕਿ ਕਰਤੂਤ ਵਾਲੀ ਭਾਜੀ ਬੜੀ।
ਹਾਂਜੀ। ਹਾਂਜੀ। ਹਾਂਜੀ।
ਇਹ ਭਾਜੀ ਨਾ ਤੇ ਅੱਸੀ ਕਰਨਾ ਜੱਜ, ਨਾ ਪਝੱਤਰ ਤੇ ਨਾ ਸੱਤਰ, ਪੈਂਹਠ ਹਜ਼ਾਰ ਦੇ ਵਿੱਚੋਂ ਪੰਜ ਹਜ਼ਾਰ ਛੋੜ, ਸੱਠ ਹਜ਼ਾਰ ਦੀ ਮਹੀਂ ਦੇ ਦੇਣੀ ਭਾਜੀ।
ਅੱਛਾ, ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ ਭਾਜੀ ਦੇ ਦੇਣੀ। ਬਾਕੀ ਭਾਈ ਕਿਸੇ ਗੱਲ ਦਾ ਝੂਠ ਨਹੀਂ ਹੈ, ਮਹੀਂ ਇੰਨੇ ਦੀ ਆਪ ਹੀ ਲਈ ਹੋਊਗੀ ਹਿਸਾਬ ਨਾਲ।
ਬਾਕੀ ਉਹਨੇ ਇੱਕ ਹੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਛੱਡ ਦਈਏ ਭਾਜੀ ਪੰਜ ਸੌ ਰੁਪਈਆ ਵਿੱਚੋਂ?
ਪੰਜ ਸੌ ਹੀ ਕਰਨਾ, ਹਜ਼ਾਰ ਤੇ ਕਰੋ।
ਚਲੋ ਕਰ ਦਾਂਗੇ ਭਾਜੀ, ਦੋ ਹਜ਼ਾਰ ਹੀ ਕਰ ਦਾਂਗੇ ਹੋਰ।
ਅੱਛਾ। ਅੱਛਾ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ ਭਾਜੀ ਦੇਣੀ ਜੇ ਮੱਝ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਮੁੱਲ ਨਹੀਂ ਇਹਦਾ ਅਠਵੰਜਾ ਹਜ਼ਾਰ।
ਤੇ ਬਾਕੀ ਚਲੋ ਆਪਾਂ ਆਪਣੀ ਤਸੱਲੀ ਕਰਕੇ।
ਭਾਜੀ ਮਹੀਂ ਹੈਗੀ ਹੈ ਪੈਂਹਠ ਛਿਆਹਠ ਹਜ਼ਾਰ ਦੀ, ਪਰ ਅਠਵੰਜਾ ਹਜ਼ਾਰ ਦੀ ਮਹੀਂ ਦੇ ਦੇਣੀ, ਜਾ ਕੇ ਕੋਈ ਪਹਾੜੇ ਤੇ ਮਹੀਂ ਲਾ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ। ਠੀਕ ਹੈ ਜੀ।
ਹਾਂਜੀ ਜੀ, ਇਸ ਤਰ੍ਹਾਂ ਭਾਵੇਂ ਇੱਧਰ।
ਬਾਕੀ ਫੇਰ ਬਹਿ ਜਾ ਭਾਵੇਂ, ਕੋਈ ਗੱਲ ਨਹੀਂ ਹੈ।
ਹਾਂ, ਕੋਈ ਭਾਜੀ ਗੱਲ ਨਹੀਂ, ਧਾਰ ਬੜੀ ਵਧੀਆ ਮੈਂ।
ਠੀਕ ਹੈ।
ਹਾਂਜੀ।
ਬਾਕੀ ਇੱਥੇ ਆਓ, ਆਪਣੀਆਂ ਵੇਚ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ।